ਚੋਰੀ ਵਾਲੇ ਦੀ ਕੀ ਮਾਮਲਾ ਹੈ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜੀ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਅ, ਅਸੀਂ ਇੱਕ ਮੁਹਿੰਮ ਛੇੜੀ ਹੋਈ ਹੈ। ਪਿਛਲੇ ਕੁਝ ਦਿਨਾਂ ਤੋਂ ਰਾਮਪੁਰਾ ਅਤੇ ਆਸ-ਪਾਸ ਦੇ ਏਰੀਏ ਦੇ ਵਿੱਚ ਇੱਕ ਚੋਰ ਗਰੋਹ ਜਿਹੜਾ ਉਹ ਸਰਗਰਮ ਸੀਗਾ, ਜੋ ਪਿਛਲੇ ਕੁਝ ਦਿਨਾਂ 'ਚ ਰਾਮਪੁਰਾ ਸ਼ਹਿਰ ਦੇ ਵਿੱਚ ਅਤੇ ਆਸ-ਪਾਸ ਪਿੰਡਾਂ ਦੇ ਵਿੱਚ ਚੋਰੀ ਦੀਆਂ ਕਈ ਵਾਰਦਾਤਾਂ ਜਿਹੜੀਆਂ ਹੋਈਆਂ ਸੀ। ਇਸੇ ਸੰਬੰਧ ਵਿੱਚ ਇੰਸਪੈਕਟਰ ਹਰਬੰਸ ਸਿੰਘ ਐਸਐਚਓ ਸਿਟੀ ਰਾਮਪੁਰਾ ਵੱਲੋਂ ਅ, ਪਾਰਟੀਆਂ ਜਿਹੜੀਆਂ ਬਣਾਈਆਂ ਗਈਆਂ ਤੇ ਇਸ ਸੰਬੰਧੀ ਜਿਹੜੀ ਜਗ੍ਹਾ ਜਗ੍ਹਾ ਪਰ ਰੇਡ ਕੀਤੇ ਗਏ। ਇਸੇ ਸੰਬੰਧ ਵਿੱਚ ਕੱਲ ਏਐਸਆਈ ਦਰਸ਼ਨ ਸਿੰਘ ਨੂੰ ਇੱਕ ਅ, ਇਤਲਾਹ ਮਿਲੀ ਕਿ ਕੁਟੀਆ ਪੁਲ ਦੇ ਕੋਲ ਚਾਰ ਲੜਕੇ ਆ ਜਿਹੜੇ ਉਹ ਹਥਿਆਰਾਂ ਦੇ ਸਮੇਤ ਲੁੱਟਾਂ ਖੋਹਾਂ ਕਰਨ ਦੇ ਆਦੀ ਹੈ ਤੇ ਉਹ ਕੱਲ ਵੀ ਉਹ ਉੱਥੇ ਇਕੱਠੇ ਹੋ ਕੇ ਬੈਠੇ ਆ ਤੇ ਯੋਜਨਾ ਬਣਾ ਰਹੇ ਆ ਕਿਸੇ ਨੂੰ ਲੁੱਟਣ ਜਾਂ ਚੋਰੀ ਕਰਨ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ। ਇਸੇ ਸੰਬੰਧ ਵਿੱਚ ਜਦੋਂ ਪੁਲਿਸ ਪਾਰਟੀਆਂ ਇਕੱਠੀਆਂ ਹੋਈਆਂ, ਪੁਲਿਸ ਪਾਰਟੀਆਂ ਇਕੱਠੀਆਂ ਹੋ ਕੇ ਤੇ ਉਹਨਾਂ ਨੇ ਜਾ ਕੇ ਉੱਥੋਂ ਰੇਡ ਕੀਤਾ ਤਾਂ ਉੱਥੋਂ ਹਰਮੇਸ਼ ਸਿੰਘ ਉਰਫ ਕਾਲਾ ਪੁੱਤਰ ਚਰਨ ਸਿੰਘ ਵਾਸੀ ਜਿਹੜਾ ਰੇਲਵੇ ਸਟੇਸ਼ਨ ਰਾਮਪੁਰਾ, ਲਵਪ੍ਰੀਤ ਸਿੰਘ ਲੋਟਾ ਪੁੱਤਰ ਕੁਲਦੀਪ ਸਿੰਘ ਵਾਸੀ ਦਸ਼ਮੇਸ਼ ਨਗਰ, ਸੋਨਦੀਪ ਏਲੀਅਸ ਸੋਨੂ ਪੁੱਤਰ ਗੁਰਤੇਜ ਸਿੰਘ ਕੋਟੇ ਮਹਾ ਸਿੰਘ, ਰਵੀ ਸਿੰਘ ਪੁੱਤਰ ਬਾਵਾ ਸਿੰਘ ਵਾਸੀ ਗਾਂਧੀ ਨਗਰ ਰਾਮਪੁਰਾ ਨੂੰ ਉੱਥੋਂ ਜਿਹੜਾ ਰੰਗੇ ਹੱਥੀਂ ਗ੍ਰਿਫਤਾਰ ਕੀਤਾ, ਜੋ ਇਹ ਕੱਲ ਵੀ ਉੱਥੋਂ ਚੋਰੀ ਕਰਨ ਦੀ ਜਿਹੜੀ ਇੱਕ ਯੋਜਨਾ ਬਣਾ ਰਹੇ ਸੀਗੇ। ਇਸ ਸੰਬੰਧ ਵਿੱਚ ਇਹਨਾਂ ਤੇ ਮੁਕੱਦਮਾ ਦਰਜ ਕਰਕੇ ਜਦੋਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਆਸ-ਪਾਸ ਦੇ ਏਰੀਏ 'ਚ ਤੇ ਰਾਮਪੁਰੇ ਦੇ ਏਰੀਏ ਵਿੱਚ ਕਾਫੀ ਚੋਰੀਆਂ ਜਿਹੜੀਆਂ ਉਹ ਮੰਨੀਆਂ, ਜਿਨ੍ਹਾਂ ਦੇ ਵਿੱਚ ਮਹਿਰਾਜ ਬਸਤੀ ਵਿੱਚੋਂ ਅੱਠ ਨੌਂ ਮਹੀਨੇ ਪਹਿਲਾਂ ਇਹਨਾਂ ਨੇ ਕਾਂਟੇ ਚੋਰੀ ਕੀਤੇ, ਆਦੇਸ਼ ਹਸਪੀਟਲ ਦੇ ਨੇੜਿਓਂ ਇੱਕ ਮੋਟਰਸਾਈਕਲ, ਮਾੜੀ ਦੇ ਵਿੱਚੋਂ ਇੱਕ ਘਰ ਦੇ ਵਿੱਚੋਂ ਇਹਨਾਂ ਨੇ ਦਸ ਤੋਲੇ ਗਹਿਣੇ ਚੋਰੀ ਕੀਤੇ, ਜਿਸ ਸੰਬੰਧੀ ਮੁਕੱਦਮਾ ਵੀ ਦਰਜ ਹੈ। ਇਸ ਤੋਂ ਇਲਾਵਾ ਮੋਬਾਈਲ ਚੋਰੀ ਕੀਤੇ, ਗੁਰਬਖਸ਼ ਸਿੰਘ ਫੌਜੀ ਹੈ ਅ, ਰਾਮਪੁਰੇ ਦਾ, ਉਹਦੇ ਘਰੋਂ ਵੀ ਸਮਾਨ ਚੋਰੀ ਕੀਤਾ। ਸ਼ਹੀਦ ਸਮਾਰਕ ਕਾਲਜ ਕੋਲੋਂ ਮੈਡੀਕਲ ਸਟੋਰ ਤੋਂ, ਕਰਿਆਨਾ ਦੀ ਦੁਕਾਨ ਹੈ ਜਿਹੜੀ ਰਾਮਪੁਰਾ, ਥੋੜੇ ਦਿਨ ਪਹਿਲਾਂ ਇਹਨਾਂ ਨੇ ਉੱਥੋਂ ਘਿਓ ਚੋਰੀ ਕੀਤਾ। ਇਸ ਤੋਂ ਇਲਾਵਾ ਸਬਜ਼ੀ ਵਾਲੇ ਤੋਂ ਦਸ ਰੁਪਏ ਖੋਏ, ਦਸ ਹਜ਼ਾਰ ਰੁਪਏ ਖੋਏ ਅਤੇ ਸਟੋਰ ਨੜਿੰਨਵੇਂ ਹੈ ਜਿਹੜਾ ਇੱਥੇ ਰਾਮਪੁਰੇ ਦੇ ਵਿੱਚ ਹੈ ਪੁਲ ਦੇ ਥੱਲੇ, ਉੱਥੋਂ ਵੀ ਇਹਨਾਂ ਨੇ ਅ, ਅ, ਚੋਰੀ ਦੀ ਅ, ਘਟਨਾ ਅ, ਵਾਰਦਾਤ ਨੂੰ ਅੰਜਾਮ ਦਿੱਤਾ ਤੇ ਉੱਥੋਂ ਕੁਝ ਕੱਪੜੇ ਅਤੇ ਨਕਦੀ ਹੈ ਜਿਹੜੀ ਉਹ ਚੋਰੀ ਕੀਤੀ। ਇਸ ਤੋਂ ਇਲਾਵਾ ਮਾੜੀ ਏਰੀਆ ਦੇ ਵਿੱਚ ਹੋਰ ਵੀ ਇਹਨਾਂ ਨੇ ਕਈ ਚੋਰੀਆਂ ਕੀਤੀਆਂ। ਜਦੋਂ ਇਹਨਾਂ ਦੇ ਸਾਬਕਾ ਹਾਲਾਤ ਬਾਰੇ ਅਸੀਂ ਪਤਾ ਕੀਤਾ ਤਾਂ ਸਾਹਮਣੇ ਆਇਆ ਵੀ ਇਹਨਾਂ ਦੇ ਖਿਲਾਫ ਜਿਵੇਂ ਹਰਮੇਸ਼ ਸਿੰਘ ਔਰ ਦੇ ਖਿਲਾਫ ਅੱਠ ਮੁਕੱਦਮੇ ਦਰਜ ਹੈ, ਲਵਪ੍ਰੀਤ ਸਿੰਘ ਦੇ ਖਿਲਾਫ ਛੇ ਮੁਕੱਦਮੇ ਦਰਜ ਹੈ, ਸੋਨਦੀਪ ਔਰ ਸੋਨੀ ਦੇ ਖਿਲਾਫ ਅੱਠ ਮੁਕੱਦਮੇ ਦਰਜ ਹੈ ਤੇ ਰਵੀ ਸਿੰਘ ਦੇ ਖਿਲਾਫ ਇੱਕ ਮੁਕੱਦਮਾ ਜਿਹੜਾ ਅ, ਦਰਜ ਹੈ। ਇਹ ਸਾਰੇ ਮੁਕੱਦਮੇ ਜਿਹੜੇ ਚੋਰੀ ਦੇ ਹੈ ਤੇ ਖੋਹਾਂ ਦੇ ਹੈ। ਇਹਨਾਂ ਵਿੱਚ ਅ, ਜਿਹੜੇ ਹੈ ਇਹਨਾਂ ਨੂੰ ਸਜ਼ਾ ਵੀ ਕਈ ਮੁਕੱਦਮਿਆਂ ਦੇ ਵਿੱਚ ਹੋਈ ਹੈ, ਬਾਰਾਂ ਬਾਰਾਂ ਸਾਲ ਦੀ ਸਜ਼ਾ ਵੀ ਹੋਈ ਹੈ।
ਜਦੋਂ ਇਹਨਾਂ ਤੋਂ ਅ, ਗ੍ਰਿਫਤਾਰ ਕਰਕੇ ਇਹਨਾਂ ਕੋਲ ਖੰਡਾ ਲੋਹਾ, ਦੋ ਜਿਹੜੀ ਹੈ ਗਰਾਰੀ ਦੀਆਂ ਅ, ਗਰਾਰੀ ਜੜੀ ਹੋਈਆਂ ਪਾਈਪ ਲੋਹਾ ਅਤੇ ਇੱਕ ਬਾਂਸ ਦੀ ਸੋਟੀ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਚੋਰੀ ਕੀਤੇ ਸਮਾਨ ਦੇ ਵਿੱਚ ਕੁਝ ਮੂਰਤੀਆਂ, ਕੱਪੜੇ, ਘੜੀਆਂ ਅਤੇ ਮੋਬਾਈਲ ਵੀ ਇਹਨਾਂ ਤੋਂ ਬਰਾਮਦਗੀ ਹੋਈ ਹੈ। ਇਸ ਸੰਬੰਧੀ ਅੱਜ ਇਹਨਾਂ ਨੂੰ ਪੇਸ਼ ਕਰਕੇ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈ ਤੇ ਪੁਲਿਸ ਰਿਮਾਂਡ ਲੈ ਕੇ ਜਿਹੜੀ ਬਾਕੀ ਚੋਰੀਆਂ ਅ, ਜਿਹੜੀ ਆ ਉਹ ਵੀ ਹੋਰ ਜਿਹੜੀ ਪੁੱਛਗਿੱਛ ਕਰਾਂਗੇ। ਇਸ ਤੋਂ ਇਲਾਵਾ ਜਿਹੜੀ ਹੈ ਇਹਨਾਂ ਤੋਂ ਹੋਰ ਵੀ ਜਿਹੜੀ ਹੈ ਬਰਾਮਦਗੀ ਕਰਾਂਗੇ। ਇਸ ਸੰਬੰਧੀ ਜਿਹੜੀ ਸਾਡੀ ਹੈ ਸਖਤੀ ਨਾਲ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ।
ਸਰ, ਜਿਹੜਾ ਇਹ ਚੋਰੀ ਕਰਦੇ ਸੀ ਸਮਾਨ, ਇਹ ਵੇਚਦੇ ਕਿੱਥੇ ਸੀ ਕੁਝ?
ਅਸੀਂ ਬਰਾਮਦਗੀ ਵੀ ਕਰਾਣੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਇਹ ਵੀ ਪੁੱਛਗਿੱਛ ਕਰਨੀ ਹੈ ਵੀ ਜਿਹੜਾ ਵੀ ਸਮਾਨ ਇਹ ਸੋਨਾ ਚਾਂਦੀ ਜੋ ਵੀ ਕੱਪੜੇ ਵਗੈਰਾ ਜੋ ਵੀ ਚੋਰੀ ਕਰਦੇ ਸੀ, ਗਾਂਹ ਕਿੱਥੇ ਵੇਚਦੇ ਸੀ। ਇਸ ਸੰਬੰਧੀ ਅਸੀਂ ਅ, ਰ- ਦੌਰਾਨੇ ਰਿਮਾਂਡ ਹੈ ਜਿਹੜੀ ਪੁੱਛਗਿੱਛ ਕਰਾਂਗੇ। ਮੋਬਾਈਲ ਅ, ਜਿਹੜੇ ਆ ਉਹ ਬਰਾਮਦ ਹੋਏ ਆ, ਸੋਨੇ ਅ, ਤੇ ਚਾਂਦੀ ਦੀਆਂ ਮੂਰਤੀਆਂ, ਹੋਰ ਚਾਂਦੀ ਦਾ ਸਮਾਨ, ਅ, ਚੈਣਾ ਵਗੈਰਾ ਅਤੇ ਹੋਰ ਜਿਹੜਾ ਥੋੜਾ ਬਰਾਮਦ ਹੋਇਆ। ਇਸ ਤੋਂ ਇਲਾਵਾ ਹੁਣ ਬਾਕੀ ਜਿਹੜੀ ਬਰਾਮਦਗੀ ਅਸੀਂ ਦੌਰਾਨੇ ਰਿਮਾਂਡ ਕਰਾਂਗੇ।
ਸਰ,
ਉਹ ਵੀ ਇਹਨਾਂ ਨੇ ਕੀਤੀ ਹੈ ਆਰਿਆ ਸਕੂਲ ਦੇ ਵਿੱਚ, ਜਿਹੜੀ ਅਸੀਂ ਇਹ ਪ੍ਰੈਸ ਨੋਟ ਦੇ ਵਿੱਚ ਵੀ ਅਸੀਂ ਦੱਸਿਆ ਹੋਇਆ, ਆਰਿਆ ਸਕੂਲ ਦੇ ਨੇੜੇ ਅਹ ਜਿਹੜੇ ਸੰਦੀਪ ਕੁਮਾਰ ਪੁੱਤਰ ਫਤਿਹ ਚੰਦ ਆਰਿਆ ਸਕੂਲ ਦੇ ਨੇੜੇ, ਇਹਨਾਂ ਦੇ ਘਰੋਂ ਜਿਹੜੀ ਪੌੜੀ ਲਾ ਕੇ ਇਹਨਾਂ ਨੇ ਚੋਰੀ ਕੀਤੀ ਸੀ, ਜਿੱਥੋਂ ਤੀਹ ਤੋਲੇ ਚਾਂਦੀ ਤੇ ਕਰੀਬ ਪੰਜਾਹ ਸੱਠ ਹਜ਼ਾਰ ਰੁਪਏ ਨਗਦ ਸੀਗਾ, ਉਹ ਚੋਰੀ ਕੀਤਾ ਸੀ ਇਹਨਾਂ ਨੇ। ਉਹ ਵੀ ਅਸੀਂ ਉਹ ਇਹਨਾਂ ਨੇ ਕੀਤੀ ਹੈ ਚ- ਚੋਰੀ ਜਿਹੜੀ ਇਹ ਮੰਨ ਗਏ ਹੈ, ਜਿਸ ਸੰਬੰਧੀ ਬਰਾਮਦਗੀ ਹੈ ਜਿਹੜੀ ਅਜੇ ਸਾਡੀ ਕਰਾਉਣੀ ਬਾਕੀ ਹੈ। ਉਸ ਸੰਬੰਧੀ ਉਹਨਾਂ ਦੇ ਘਰੋਂ ਜਿਹੜੀਆਂ ਮੂਰਤੀਆਂ ਚੋਰੀ ਹੋਈਆਂ ਸੀ, ਉਹ ਅਸੀਂ ਬਰਾਮਦ ਕਰ ਲਈਆਂ।
ਜੀ।
ਇੱਕ ਸਰ, ਬੈਂਕ ਵੀ।